ਭਾਰਤ ਵਿੱਚ ਬਹੁਤ ਸਾਰੇ ਲੋਕ ਵੱਖ-ਵੱਖ ਯੋਜਨਾਵਾਂ ਵਿੱਚ ਨਿਵੇਸ਼ ਕਰਦੇ ਨੇ। ਇਹਨਾਂ ਵਿੱਚੋਂ ਬਹੁਤ ਸਾਰੇ ਲੋਕ P P F ਯਾਨੀ ਪਬਲਿਕ ਪ੍ਰੋਵੀਡੈਂਟ ਫੰਡ ਵਿੱਚ ਵੀ ਨਿਵੇਸ਼ ਕਰਦੇ ਨੇ। P P F ਇੱਕ ਲੰਬੇ ਸਮੇਂ ਦੀ ਸਰਕਾਰੀ ਸਕੀਮ ਹੈ। ਇਸ 'ਚ ਤੁਹਾਨੂੰ ਚੰਗਾ ਰਿਟਰਨ ਵੀ ਮਿਲਦਾ ਹੈ। ਤੁਹਾਡਾ P P F ਖਾਤਾ ਪੰਦਰਾਂ ਸਾਲਾਂ ਵਿੱਚ ਪਰਿਪੱਕ ਹੋ ਜਾਂਦਾ ਹੈ। ਜੇਕਰ ਤੁਸੀਂ ਨਿਵੇਸ਼ ਲਈ P P F ਵਿੱਚ ਖਾਤਾ ਖੋਲ੍ਹਣਾ ਚਾਹੁੰਦੇ ਹੋ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਮਹੱਤਵਪੂਰਨ ਸਾਬਤ ਹੋ ਸਕਦੀ ਹੈ, ਕਿਉਂਕਿ ਭਾਰਤ ਸਰਕਾਰ ਨੇ P P F ਨਾਲ ਜੁੜੇ ਨਿਯਮਾਂ 'ਚ ਬਦਲਾਅ ਕੀਤਾ ਹੈ, ਜੋ ਇੱਕ ਅਕਤੂਬਰ ਤੋਂ ਲਾਗੂ ਹੋ ਜਾਵੇਗਾ। ਸਰਕਾਰ ਨੇ ਪਿਛਲੇ ਮਹੀਨੇ ਹੀ ਇਹਨਾਂ ਨਿਯਮਾਂ ਵਿੱਚ ਬਦਲਾਅ ਨਾਲ ਸੰਬੰਧਿਤ ਸਰਕੂਲਰ ਜਾਰੀ ਕੀਤਾ ਸੀ। P P F ਦੇ ਕਿਹੜੇ ਨਿਯਮਾਂ ਨੂੰ ਬਦਲਿਆ ਗਿਆ ਹੈ ਅਤੇ ਇਸ ਦਾ P P F ਖਾਤਾ ਧਾਰਕਾਂ ਤੇ ਕੀ ਪ੍ਰਭਾਵ ਪਏਗਾ, ਆਓ ਤੁਹਾਨੂੰ ਦੱਸਦੇ ਹਾਂ ਇਸ ਨਾਲ ਜੁੜੀ ਸਾਰੀ ਜਾਣਕਾਰੀ। ਸਰਕਾਰ ਨੇ P P F ਦੇ ਨਿਯਮਾਂ 'ਚ ਬਦਲਾਅ ਕਰਦੇ ਹੋਏ ਫੈਸਲਾ ਕੀਤਾ ਹੈ ਕਿ ਹੁਣ ਨਾਬਾਲਗ ਦੇ ਨਾਂ ਤੇ ਖੋਲ੍ਹੇ ਗਏ P P F ਖਾਤੇ 'ਚ ਜਮ੍ਹਾਂ ਪੈਸੇ ਤੇ ਪੋਸਟ ਆਫਿਸ ਦੇ ਸੇਵਿੰਗ ਅਕਾਊਂਟ ਦੇ ਬਰਾਬਰ ਵਿਆਜ ਮਿਲੇਗਾ। ਜਦੋਂ ਤੱਕ ਨਾਬਾਲਗ ਅਠਾਰਾਂ ਸਾਲ ਦੀ ਉਮਰ ਦਾ ਨਹੀਂ ਹੋ ਜਾਂਦਾ, ਉਦੋਂ ਤੱਕ ਖਾਤੇ ਤੇ P P F ਦੀ ਕੋਈ ਵਿਆਜ ਦਰ ਲਾਗੂ ਨਹੀਂ ਹੋਵੇਗੀ। ਇਸ ਦੇ ਨਾਲ ਹੀ P F ਖਾਤੇ ਦੀ ਮੈਚਿਓਰਿਟੀ ਡੇਟ ਨਾਬਾਲਗ ਦੇ ਬਾਲਿਗ ਹੋਣ ਦੀ ਤਰੀਕ ਦੇ ਬਾਅਦ ਤੋਂ ਸ਼ੁਰੂ ਹੋਵੇਗੀ। P P F ਦੇ ਬਦਲੇ ਹੋਏ ਨਿਯਮਾਂ ਤਹਿਤ N R Is ਦੇ P P F ਖਾਤੇ ਲਈ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਵਰਤਮਾਨ ਵਿੱਚ ਇੱਕ ਪ੍ਰਵਾਸੀ ਭਾਰਤੀ ਨੂੰ P F ਖਾਤੇ ਲਈ ਆਪਣੇ ਰੈਜ਼ੀਡੈਂਸ ਡਿਟੇਲਸ ਪ੍ਰਦਾਨ ਕਰਨ ਦੀ ਲੋੜ ਨਹੀਂ ਹੁੰਦੀ ਸੀ। ਇਸ ਦੇ ਬਾਵਜੂਦ ਉਹਨਾਂ ਨੂੰ ਡਾਕਖਾਨੇ ਦੇ ਸੇਵਿੰਗ ਅਕਾਊਂਟ ਵਾਂਗ ਹੀ ਵਿਆਜ ਦਿੱਤਾ ਜਾਂਦਾ ਸੀ, ਪਰ ਹੁਣ ਇਸ 'ਚ ਬਦਲਾਅ ਹੋਵੇਗਾ। ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਅਜਿਹੇ ਖਾਤਿਆਂ 'ਚ ਵਿਆਜ ਦਰ ਜ਼ੀਰੋ ਹੋ ਜਾਵੇਗੀ। ਇਸ ਲਈ ਜੇਕਰ ਕਿਸੇ ਐਨ ਆਰ I ਕੋਲ P P F account ਹੈ, ਤਾਂ ਉਹ ਪਹਿਲਾਂ ਉਸ ਨੂੰ ਇਸ ਨਿਯਮ ਬਾਰੇ ਜਾਣਨਾ ਚਾਹੀਦਾ ਹੈ ਅਤੇ ਸਾਰੀਆਂ ਲੋੜੀਂਦੀਆਂ ਕਾਰਵਾਈਆਂ ਨੂੰ ਪੂਰਾ ਕਰਨਾ ਚਾਹੀਦਾ ਹੈ। ਜੇਕਰ ਕਿਸੇ ਵਿਅਕਤੀ ਕੋਲ ਇੱਕ ਤੋਂ ਵੱਧ P P F account ਨੇ, ਇਸ ਲਈ ਉਸ ਨੂੰ ਸਿਰਫ ਪ੍ਰਾਇਮਰੀ ਖਾਤੇ ਵਿੱਚ ਹੀ P P F ਵਿਆਜ ਦਿੱਤਾ ਜਾਵੇਗਾ, ਉਹ ਵੀ ਇੱਕ ਨਿਸ਼ਚਿਤ ਲਿਮਟ ਦੇ ਅੰਦਰ ਜਮ੍ਹਾਂ ਕੀਤੇ ਪੈਸਿਆਂ ਤੇ ਹੀ ਵਿਆਜ ਦਿੱਤਾ ਜਾਵੇਗਾ। ਇਸ ਤੋਂ ਬਾਅਦ ਪੈਸੇ ਜ਼ੀਰੋ ਵਿਆਜ ਨਾਲ ਵਾਪਸ ਕੀਤੇ ਜਾਣਗੇ।